ਸਵੇਰ ਨੂੰ ਪੰਜਾਬ ਦੇ ਵਿੱਚ ਕੈਬਨਿਟ ਬੈਠਕ ਹੋਣ ਜਾ ਰਹੀ ਹੈ ਤੇ ਉਸ ਕੈਬਨਿਟ ਬੈਠਕ ਦੇ ਵਿੱਚ ਕਿਸਾਨੀ ਮਸਲਾ ਵਿਚਾਰਿਆ ਜਾਣਾ, ਕਿਸਾਨੀ ਮੁੱਦੇ ਨੂੰ ਧਿਆਨ 'ਚ ਰੱਖ ਕੇ ਬਜਟ ਸੈਸ਼ਨ ਦੀਆਂ ਤਰੀਕਾਂ ਤੈਅ ਹੋਣੀਆਂ ਤੇ ਉਸ ਬਜਟ ਸੈਸ਼ਨ ਦੇ ਵਿੱਚ ਹੀ ਕਿਸਾਨੀ ਮੁੱਦਾ ਛਾਇਆ ਰਹਿਣਾ। ਪੰਜਾਬ ਸਰਕਾਰ ਇਸ ਪੱਖ ਤੋਂ ਕੱਲ੍ਹ ਨੂੰ ਬਜਟ ਦੀਆਂ ਤਰੀਕਾਂ ਤੈਅ ਕਰੇਗੀ ਕਿ ਉਹਨਾਂ ਨੂੰ ਅੰਦਾਜ਼ਾ ਲੱਗ ਰਿਹਾ ਕਿ ਅਗਲੇ ਮਹੀਨੇ ਦੇ ਦੂਜੇ ਜਾਂ ਪਹਿਲੇ ਹਫ਼ਤੇ ਹੀ ਚੋਣ ਜਾਬਤਾ ਲੱਗ ਸਕਦਾ। ਸੋ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਬਜਟ ਪੇਸ਼ ਕੀਤਾ ਜਾਣਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਗਦਾ ਹੈ ਕਿ ਜੇਕਰ ਚੋਣ ਜਾਬਤੇ ਤੋਂ ਬਾਅਦ ਬਜਟ ਆਇਆ, ਸ਼ਾਇਦ ਸਾਡੇ ਕੁਝ ਐਲਾਨਾਂ ਤੇ ਰੋਕ ਨਾ ਲੱਗ ਜਾਵੇ। ਇਸ ਲਈ ਚਾਹੁੰਦੇ ਨੇ ਕਿ ਕੁਝ ਐਲਾਨ, ਕੁਝ ਦਾਅਵੇ, ਕੁਝ ਵਾਅਦੇ, ਕੁਝ ਤੋਹਫੇ, ਕੁਝ ਗਰੰਟੀਆਂ ਚੋਣ ਜਾਬਤਾ ਤੋਂ ਪਹਿਲਾਂ ਹੋ ਜਾਣ ਤਾਂ ਕਿ ਵੀਹ ਸੌ ਚੌਵੀ ਚ ਪੰਜਾਬ ਚੋਂ ਕੁਝ ਵੋਟਾਂ ਇਕੱਠੀਆਂ ਕੀਤੀਆਂ ਜਾ ਸਕਣ। ਇਸ ਲਈ ਪਤਾ ਲੱਗ ਰਿਹਾ ਜੀ ਕਿ ਕੱਲ੍ਹ ਦੀ ਕੈਬਨਿਟ ਦੀ ਬੈਠਕ ਦੇ ਵਿੱਚ ਬਜਟ ਸੈਸ਼ਨ ਬੁਲਾਉਣ ਦੀ ਤਰੀਕ ਦਾ ਐਲਾਨ ਹੋ ਸਕਦਾ ਹੈ, ਉਹਦੇ ਉੱਪਰ ਫੈਸਲਾ ਹੋ ਸਕਦਾ ਹੈ ਤੇ ਉਹ ਤਰੀਕ ਤਿੰਨ ਜਾਂ ਚਾਰ ਮਾਰਚ ਤੋਂ ਲੈ ਕੇ ਬਾਰਾਂ ਤੇਰਾਂ ਮਾਰਚ ਤੱਕ ਹੋ ਸਕਦੀ ਹੈ। ਵੈਸੇ ਤਾਂ ਬਜਟ ਸੈਸ਼ਨ ਚੱਲਣਾ ਹਫ਼ਤਾ ਕੁ ਹੈ, ਪਰ ਉਹ ਐ ਤਰੀਕਾਂ ਦਿਖਾਉਣੀਆਂ ਨੇ ਵੀ ਸ਼ੁੱਕਰ ਸ਼ਨੀਵਾਰ ਦੀਆਂ ਛੁੱਟੀਆਂ ਛੱਟੀਆਂ ਕਰ ਕਰਾ ਕੇ ਛੇ ਸੱਤ ਦਿਨ ਚਲਾਉਣਾ ਇਹਨਾਂ ਨੇ। ਸੋ ਜੇਕਰ ਦੋ ਜਾਂ ਤਿੰਨ ਤਰੀਕ ਤੋਂ ਜਾਂ ਤਿੰਨ ਜਾਂ ਚਾਰ ਤਰੀਕ ਤੋਂ ਬਜਟ ਸੈਸ਼ਨ ਸ਼ੁਰੂ ਹੁੰਦਾ ਹੈ ਤਾਂ ਪੰਜ ਤਰੀਕ ਦੇ ਲਗਭਗ ਬਜਟ ਪੇਸ਼ ਕੀਤਾ ਜਾ ਸਕਦਾ ਹੈ।